ਬਾਪੂ, ਅੱਜ ਮੈਂ ਫੋਨ ਲੈ ਕੇ ਜਾਣਾ ਹੀ ਤਾਂ ਜਾਣਾ ਹੀ ਹੈਗਾ।
ਉਹ ਫੋਨ ਤੇਰੇ ਕੋਲ ਪੁਰਾਣਾ ਪਿਆ ਤਾਂ ਹੈਗਾ।
ਓਏ ਉਹ ਤਾਂ ਓਏ ਉਹ ਤਾਂ ਹੈਂਗ ਵਾਲਾ ਹੁੰਦਾ, ਨਾਲੇ ਮੈਂ ਸੇਬ ਜਿਹੜਾ ਲੈ ਕੇ ਆਊਂ ਜਿਹਦੇ ਅੱਧੀ ਦੰਦੀ ਵੱਢੀ ਹੁੰਦੀ ਹੈਗੀ।
ਜੱਗ ਸਾਰੀ ਜਾਂਦਾ ਤੇਰਾ ਹੁਣ। ਉਹ ਰਹਿਣ ਦੇ ਪੁੱਤ, ਕਿਲੋ ਸੇਬ ਤੈਨੂੰ ਊਂ ਦਵਾ ਦੂੰ, ਪਰ ਜਿੱਦ ਨਾ ਕਰ।
ਬਾਪੂ, ਸੇਬ ਦਾ ਕੀ ਹੈ ਯਾਰ, ਮੈਂ ਫੋਨ ਲੈਣਾ ਐਪਲ ਦਾ, ਉਹ ਵੀ ਅੱਧੀ ਦੰਦੀ ਵੱਢੀ ਦਾ ਜਿਹੜਾ, ਉਹੀ ਲੈਣਾ ਤਾਂ ਲੈਣਾ ਹੀ ਆ ਮੈਂ ਤਾਂ।
ਮੈਂ ਨਹੀਂ ਦਵਾਉਂਦਾ ਯਾਰ, ਹੁਣ ਮੈਨੂੰ ਪਤਾਗਾ ਤੇਰੀ ਜ਼ਮੀਨ ਤੇ ਅੱਖ ਹੈ।
ਤੇ ਬਾਪੂ, ਤੇਰੀ ਮਿੰਨਤਾਂ ਕੱਢਣੀਆਂ ਪੈਣਗੀਆਂ, ਦਵਾ ਦੇ।
ਉਹ ਮੈਂ ਨਹੀਂ ਦਵਾਉਂਦਾ ਯਾਰ।
ਬਾਪੂ ਬਣ ਕੇ ਐ ਨਾ ਕਰ, ਹਾੜੇ ਹਾੜੇ ਬਾਪੂ ਬਣ ਕੇ ਮੈਂ ਤੇਰੀ ਸੇਵਾ ਕਰਿਆ ਕਰੂ ਬਾਪੂ ਓਏ।
ਉਹ ਚੱਲ ਠੀਕ ਹੈ ਯਾਰ, ਜਿਹੜਾ ਕੁਛ ਲੈਣਾ ਫਿਰ ਲੈ ਲੈ, ਕਾਹਨੂੰ ਦਿਮਾਗ ਖਾਦਾ।
ਚੱਲ। ਬਾਪੂ, ਨਾਲੇ ਮੇਰੀ ਦੀਵਾਲੀ ਵਧੀਆ ਲੰਘ ਜੂ ਐਤਕੀ।
ਉਹ ਭਾਈ ਮੁੰਡਿਆਂ ਨੂੰ ਕੋਈ ਦੇ ਸਸਤਾ ਜਿਹਾ ਮੋਬਾਈਲ ਬੱਤ ਦਾ।
ਕਿਹੜਾ ਲੈਣਾ ਜੀ ਦੱਸੋ, ਫੋਨ ਤਾਂ ਸਾਰੇ ਹੀ ਆਪਣੇ ਕੋਲ ਸਸਤੇ ਐ।
ਬਾਪੂ, ਹੁਣ ਮੈਨੂੰ ਵਧੀਆ ਹੀ ਦਵਾ ਦੇ, 17 ਦਵਾ ਦੇ, 17।
ਉਹ ਭਾਈ ਬਾਹਲਾ ਮਹਿੰਗਾ ਹੈ, ਤੈਨੂੰ ਪਤਾ ਹੀ ਨਹੀਂ ਹੈਗਾ।
ਕੋਈ ਨਾ, ਹੋਰ ਦੇ ਦਿੰਦੇ ਆ ਤੈਨੂੰ, ਸਾਰੇ ਮਿਲ ਜਾਣਗੇ ਆਪਣੇ ਕੋਲ।
ਕੋਈ ਬੱਤੇ ਦਾ ਦੇ ਦੇ ਬਾਈ।
ਜਿਹੜਾ ਬੱਤ ਦਾ ਕਿਹੜਾ ਦੇ, 14 ਦੇ ਦਈਏ, 13 ਦੇ ਦਈਏ?
16 ਦੇ ਦੇ ਫਿਰ। 16।
16 ਬਾਈ, 16 ਮੂੰਹ ਚੱਕਿਓ ਇੱਧਰ ਜੀ, ਇੱਕ ਦਿਓ ਕਰਾ ਪੀਸ ਬਾਈਆਂ ਨੂੰ। ਐ ਦੱਸੋ, ਲੈਣਾ ਕੈਸ਼ ਆ ਜਾਂ ਕਿਸ਼ਤਾਂ ਕਰ ਦਈਏ?
ਬਾਪੂ, ਹੈਗੇ ਨੇ ਪੈਸੇ ਓਏ?
ਮੇਰੇ ਕੋਲ ਕੁਛ ਨਹੀਂ।
ਪੈਸੇ ਨਹੀਂ ਹੈਗੇ ਸਾਡੇ ਲਵੇ ਜੀ।
ਫਿਰ ਬਜਾਜ ਕਰ ਦਿੰਨੇ ਆ।
ਬਜਾਜ ਕਾਰਡ ਦਾ ਪਤਾ ਨਹੀਂ ਕੀ ਹੁੰਦਾ ਯਾਰ।
ਸਾਡਾ ਸਿਬਲ ਨਹੀਂ ਹੈਗਾ ਸਹੀ ਜੋ ਕੀ ਹੁੰਦਾਗਾ।
ਸਿਬਲ ਹੈ ਨਹੀਂ, ਫਿਰ ਦੋ ਚੈੱਕ ਲੈ ਕੇ ਆਏ ਹੋ?
ਹਾਂ ਹਾਂ ਹਾਂ।
ਪਹਿਲੀ ਗੱਲ ਤਾਂ ਮਿੱਤਰੋ, ਜਿੱਥੋਂ ਮਰਜ਼ੀ ਆ ਜਾਓ ਤੁਸੀਂ, ਤੁਹਾਡਾ ਬਜਾਜ ਕਰਕੇ ਹੀ ਤੋਰਾਂਗੇ। ਜੇ ਕਿਸੇ ਦਾ ਬਜਾਜ ਨਹੀਂ ਬਣਦਾ ਤਾਂ ਦੋ ਚੈੱਕ ਲਿਆਓ, ਲੋਨ ਤੁਹਾਡਾ ਪਾਸ ਹੋ ਜੂ।
ਆ ਲਓ।
ਆ ਚੱਕੋ ਫੋਨ, ਬਸ ਦੋ ਚੈੱਕ ਹੈਗੇ ਤਾਂ ਮਤਲਬ ਲੋਨ ਤੁਹਾਡਾ ਪਾਸ ਆ, ਕੋਈ ਰਿਜੈਕਸ਼ਨ ਨਹੀਂ ਆਉਂਦੀ, ਕੁਛ ਨਹੀਂ ਆਉਂਦੀ। ਜਿਹੋ ਜਿਹਾ ਮਰਜ਼ੀ ਫੋਨ ਲੈ ਜਾਓ, ਕਾਊਂਟਰ 'ਚ ਕੱਲਾ ਕੱਲਾ ਫੋਨ ਤੁਹਾਨੂੰ ਮਿਲੂ, ਚਾਹੇ ਜਿਹੜੀ ਮਰਜ਼ੀ ਪ੍ਰੋ ਸੀਰੀਜ਼ ਲੈ ਲਓ, ਸਿੰਗਲ ਸੀਰੀਜ਼ ਲੈ ਲਓ, ਵਿਦਆਊਟ ਬਾਕਸ ਲੈ ਲਓ, ਡੱਬੇ ਵਾਲਾ ਲੈ ਲਓ। ਠੀਕ ਹੈ ਜੀ, ਖੁਸ਼ ਹੋ?
ਜੇ ਹੋਰ ਮੈਂ ਤਾਂ
ਹੁਣ ਇਹ ਵੀ ਹੈ, ਨਾਲ ਫੋਨ ਤਾਂ ਦਿੱਤਾ, ਮੋਟਰਸਾਈਕਲ ਫ੍ਰੀ ਚ ਜਿੱਤ ਸਕਦੇ ਹੋ, ਜਿਹੜਾ ਕਿ ਆਪਾਂ ਦੀਵਾਲੀ ਤੋਂ ਬਾਅਦ ਕੱਢਣਾ।
ਹਾਂ।
ਹਾਂਜੀ, ਜੇ ਨਹੀਂ ਮੋਟਰਸਾਈਕਲ ਲੈਣਾ, ਦੋ ਸਕੂਟਰੀਆਂ ਲੈ ਲਓ। ਸਕੂਟਰੀਆਂ ਨਹੀਂ ਲੈਣੀਆਂ, 60,000 ਰੁਪਏ ਦਾ ਸ਼ਾਪਿੰਗ ਵਾਊਚਰ ਲੈ ਲਓ। ਠੀਕ ਹੈ ਜੀ, ਜੋ ਕਿ ਬ੍ਰਾਂਡ 379 ਸਟੋਰ ਦਾ ਹੋਊਗਾ।
ਬਾਪੂ, ਮੇਰੇ ਦੋਸਤ ਨੇ ਵੀ ਲੈਣਾ ਸੀ, ਇਹਨੂੰ ਕਿ ਇੱਕ ਵਾਰੀ ਦੱਸ ਦੇ ਕਿੱਥੇ ਆਉਣਾ ਪਊਗਾ।
ਬ੍ਰਾਂਡ 379 ਸਟੋਰ ਬਰਨਾਲਾ, 16 ਏਕੜ, ਬੱਸ ਸਟੈਂਡ ਦੀ ਬੈਕ ਸਾਈਡ। ਫੋਨ ਲਾਉਣ ਦੀ ਲੋੜ ਨਹੀਂ, ਸਾਰਾ ਦਿਨ ਜੀ ਇੱਥੇ ਦੁਕਾਨ ਖੁੱਲੀ ਰੂ, 24 ਦੇ 24 ਘੰਟੇ ਦੀਵਾਲੀ ਤੱਕ, ਜਦੋਂ ਮਰਜ਼ੀ ਆ ਜਾਓ। ਬੱਸ ਸਟੈਂਡ ਦੀ ਬੈਕ ਸਾਈਡ ਆ, ਆਈਲਰ ਸੈਂਟਰਾਂ ਦੇ ਵਿੱਚ ਆ, 14 ਨੰਬਰ ਦੁਕਾਨ ਆ। ਧੰਨਵਾਦ ਜੀ।